ਨਾਮ ਮਨਜਿੰਦਰ ਸਿੰਘ, ਕੁਆਲੀਫਿਕੇਸ਼ਨ ਐੱਲ.ਐੱਲ.ਬੀ., ਐਡਰੈਸ ਵਾਸੀ ਜੀਰਾ, ਆਬਜੈਕਟਿਵ ਆੜ੍ਹਤੀਏ ਦਾ ਕਰਜ਼ਾ ਉਤਾਰਨਾ। ਇਹ resume ਇਸ ਪੜ੍ਹੇ-ਲਿਖੇ ਸ਼ਾਤਿਰ ਲੁਟੇਰੇ ਦਾ ਹੈ, ਜਿਸ ਨੇ ਇਕੱਲੇ ਹੀ ਗਨ ਪੁਆਇੰਟ ਦੇ ਸਹਾਰੇ ਬੈਂਕ 'ਚ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਕਾਨੂੰਨ ਦੇ ਦਾਅ-ਪੇਚ ਤੋਂ ਜਾਣੂ ਵਕੀਲ ਮਨਜਿੰਦਰ ਸਿੰਘ ਨੇ ਮੰਗਲਵਾਰ ਕਰੀਬ 2:30 ਤੇ ਮੋਹਾਲੀ ਦੇ ਫੇਸ 7 'ਚ ਸਟੇਟ ਬੈਂਕ ਆਫ ਇੰਡੀਆ 'ਚ ਲੁੱਟ ਕੀਤੀ ਸੀ। ਇਹ ਲੁਟੇਰਾ ਇਕੱਲਾ ਹੀ ਗਨ ਪੁਆਇੰਟ ਦੇ ਸਹਾਰੇ ਬੈਂਕ 'ਚੋਂ ਲੱਖਾਂ ਰੁਪਏ ਲੁੱਟ ਕੇ ਫਰਾਰ ਹੋ ਗਿਆ। ਲੁੱਟ ਦੀ ਇਹ ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ। ਬੈਂਕ ਦੇ ਚਪੜਾਸੀ ਨੇ ਲੁਟੇਰੇ ਦਾ ਪਿੱਛਾ ਕਰਨ ਦੀ ਕੋਸ਼ਿਸ਼ ਵੀ ਕੀਤੀ, ਜਿਸ 'ਚ ਲੁਟੇਰੇ ਦੀ car ਦੀ ਟੱਕਰ ਵੀ ਹੋਈ, ਪਰ ਲੁਟੇਰਾ ਫਿਰ ਵੀ ਫਰਾਰ ਹੋ ਗਿਆ। ਅੰਤ ਸ਼ਾਤਿਰ ਲੁਟੇਰਾ ਆਪਣੀ ਹੀ ਜਾਲ 'ਚ ਫਸ ਗਿਆ। ਦਰਅਸਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਵਰਤੀ ਗਈ ਗੱਡੀ ਨੂੰ ਲੁਟੇਰੇ ਨੇ ਇੱਕ ਮਾਲ ਨੇੜੇ ਖੜ੍ਹਾ ਕਰ ਦਿੱਤਾ ਸੀ ਤੇ ਜਦੋਂ ਪੁਲਿਸ ਦੇ ਹੱਥ ਇਹ ਗੱਡੀ ਲੱਗੀ ਤਾਂ ਫਿਰ ਲੁਟੇਰਾ ਵੀ ਪੁਲਿਸ ਦੀ ਗ੍ਰਿਫਤ 'ਚ ਆ ਗਿਆ।
ਜਿਹੜੀ ਕ੍ਰਾਈਮ 'ਚ ਯੂਜ਼ ਹੋਈ ਸੀਗੀ ਜੈਟਾ, ਉਹਦੇ 'ਚ ਜਾਲੀ ਨੰਬਰ ਲੱਗਿਆ ਹੋਇਆ ਸੀਗਾ ਅੱਗੇ। ਐਂਡ ਉਹ ਜਿਹੜੀ ਗੱਡੀ ਹੈਗੀ ਹੈ, ਉਹ ਕਿਉਂਕਿ ਹਰ ਥਾਂ 'ਤੇ ਨਾਕੇ ਸੀਗੇ, ਉਹ ਜਾ ਕੇ ਉਹਨੇ ਕੋਈ ਮੋਲ ਦੇ ਨੇੜੇ ਜਾ ਕੇ ਡੰਪ ਕਰਤੀ ਸੀਗੀ। ਜਦੋਂ ਅਸੀਂ ਉਹ ਗੱਡੀ ਸਰਚ ਕੀਤੀ ਹੈਗੀ ਹੈ, ਅੱਗੇ ਜਦੋਂ ਫਰਦਰ ਅਸੀਂ ਸਾਰੀ ਇਨਵੈਸਟੀਗੇਸ਼ਨ ਕੀਤੀ, ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਹੈਗਾ ਕ੍ਰਾਈਮ ਹੈਗਾ, ਇਹ ਮਨਜਿੰਦਰ ਸਿੰਘ ਪੁੱਤਰ ਜਸਵੰਤ ਸਿੰਘ ਹੈਗਾ, ਇੱਥੇ ਉਮਰ ਤਕਰੀਬਨ 30 ਸਾਲ, ਬੇਸਿਕਲੀ ਇਹ ਜੀਰੇ ਦਾ ਰਹਿਣ ਵਾਲਾ ਹੈਗਾ ਐਂਡ ਐਡਵੋਕੇਟ ਹੈਗਾ। ਇਹ ਆਪਣੀ ਪ੍ਰੈਕਟਿਸ ਕਿੱਥੇ ਕਰਦਾ, ਇਹ ਹਜੇ ਪਤਾ ਨਹੀਂ ਹੈਗਾ। ਇਹਨੇ ਜਿਹੜਾ ਟੈਂਪਰੇਰੀ ਇਹਦੀ ਰਿਹਾਇਸ਼ ਹੈਗੀ ਸਨੀ ਐਨਕਲੇਵ ਖਰੜ 'ਚ ਹੈਗੀ ਹੈ। ਇਸ ਬੰਦੇ ਨੂੰ ਅਸੀਂ ਅਰੈਸਟ ਕੀਤਾ। ਅਰੈਸਟ ਕਰਨੇ ਤੋਂ ਬਾਅਦ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਕੀਤੀ ਤੇ ਅਸੀਂ ਜਿੰਨੇ ਪੈਸੇ ਦੀ ਰਿਕਵਰੀ ਸੀਗੀ 60 ਲੱਖ ਸਮਥਿੰਗ, ਉਹ ਅਸੀਂ ਰਿਕਵਰ ਕਰ ਲਏ। ਜਿਹੜੇ ਤੇ 32 ਬੋਰ pistol ਯੂਜ਼ ਹੋਇਆ ਸੀਗਾ, ਉਹ ਵੀ ਅਸੀਂ ਰਿਕਵਰ ਕਰ ਲਿਆ।
ਦੱਸ ਦਈਏ ਕਿ ਬੈਂਕ 'ਚ ਕਾਫੀ ਸਮੇਂ ਤੋਂ ਕੋਈ ਸੁਰੱਖਿਆ ਗਾਰਡ ਨਹੀਂ ਹੈ ਤੇ ਨਾ ਹੀ ਬੈਂਕ ਦਾ ਹੂਟਰ ਕੰਮ ਕਰ ਰਿਹਾ ਹੈ। ਇਹ ਸਾਰੀਆਂ ਕਮੀਆਂ ਲੁਟੇਰੇ ਦੇ ਲਈ ਮਦਦਗਾਰ ਸਿੱਧ ਹੋਈਆਂ। ਫਿਲਹਾਲ ਪੁਲਿਸ ਲੁਟੇਰੇ ਦਾ ਰਿਮਾਂਡ ਹਾਸਲ ਕਰ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰੇਗੀ। ਮੋਹਾਲੀ ਤੋਂ ਹਰਪ੍ਰੀਤ ਸਿੰਘ ਜੱਸੋਵਾਲ, Jagbani ਟੀਵੀ।